ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਗਹਿਣਾ ਕਹਿੰਦੇ ਨੇ ਜਿਹੜਾ ਮੁਸੀਬਤ ਦੇ ਸਮੇਂ ਕੰਮ ਆ ਜਾਏ। ਹਮ ਸੰਤਨ ਸਿਉ ਬਣ ਆਈ, ਸਾਧੂਆਂ ਦੇ ਨਾਲ ਬਣ ਆਵੇ। ਪੂਰਬ ਲਿਖਿਆ ਭਾਈ, ਇਹ ਵੀ ਪੂਰਬਲੇ ਕਰਮਾਂ ਦਾ ਫਲ ਹੈ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੁਰਾਣੇ ਕਰਮ ਚੰਗੇ ਫਲ ਦੇਣ ਤੇ ਆ ਜਾਣ, ਉਦੋਂ ਸਾਧੂ ਦਾ ਮਿਲਾਪ ਹੁੰਦਾ ਹੈ। ਪੂਰਬ ਲਿਖਿਆ ਭਾਈ, ਇਹ ਮਨ ਤੇਰਾ ਭਾਈ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸਾਧੂਆਂ ਦੇ ਨਾਲ ਵਿਵਹਾਰ ਵਿਵਹਾਰਾ, ਕਿਉਂਕਿ ਜਦੋਂ ਮਨੁੱਖ ਸੰਗਤ ਕਰਦਾ ਹੈ, ਸੰਤਨ ਸਿਉ ਹਮ ਲਾਹਾ ਖਾਟਿਆ। ਜਦੋਂ ਸੰਗਤ ਵਿੱਚ ਆਉਂਦਾ ਫਿਰ ਲਾਹਾ ਦੀ ਪ੍ਰਾਪਤੀ ਹੁੰਦੀ ਹੈ, ਟੋਟਾ ਕਦੀ ਨਹੀਂ ਪੈਂਦਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰੈ ਭਵਨ ਸੁਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣਿਓ ਮੇਰੇ ਮੀਤਾ। ਸਾਧੂਆਂ ਦੇ ਸੰਗ ਦੀ ਮਹਿਮਾ ਹੈ। ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਸਾਧੂ ਜਿਹਦੇ ਤੇ ਕਿਰਪਾ ਕਰ ਦੇਣ, ਉਤਰਿਆ ਮਨ ਕਾ ਧੋਖਾ। ਸਾਡੇ ਮਨ ਦਾ ਧੋਖਾ ਉਤਰ ਜਾਂਦਾ ਹੈ ਜਿਹਦੇ ਤੇ ਕਿਰਪਾ ਹੋ ਜਾਏ।